ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਉਣ ਜਾ ਰਹੇ ਹਾਂ ਦੋਸਤੋ। ਇੱਕ ਕੱਟਾ ਹੈਗਾ ਦੋਸਤੋ ਨੀਲੀ ਰਾਵੀ ਦੇ ਵਿੱਚ ਤੇ ਇੱਕ ਜਿਹੜੀ ਝੋਟੀ ਤੁਹਾਨੂੰ ਦਿਖਾਵਾਂਗੇ ਉਹ ਲਾਸਟ ਵਿੱਚ ਤੁਹਾਨੂੰ ਨਜ਼ਰ ਆਵੇਗੀ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਬੰਡਾਲਾ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਅੰਮ੍ਰਿਤਸਰ ਲੱਗਦਾ ਹੈ ਜੀ। ਚਾਹਵਾਨ ਜਿਹੜੇ ਮੇਰੇ ਵੀਰ ਹੋਣ, ਤੁਸੀਂ ਖਰੀਦ ਸਕਦੇ ਹੋ। ਵੀਰ ਹੋਣਾਂ ਦੇ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਦਿੱਤੇ ਗਏ ਹਨ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਇਸ ਪਹਿਲੇ ਨੰਬਰ ਕੱਟਾ ਤੁਹਾਨੂੰ ਦਿਖਾ ਰਹੇ ਹਾਂ, ਮਾਲੀ ਦਿਖਾ ਰਹੇ ਹਾਂ, ਇਸ ਦੀ ਏਜ ਤਕਰੀਬਨ 2.5 ਸਾਲ ਦੀ ਹੈਗੀ ਆ। ਸੋ ਬਾਕੀ ਹਜੇ ਕ੍ਰੋਸਿੰਗ ਤੇ ਚਾਹੇ ਰੇਹੜੀ ਤੇ ਨਹੀਂ ਲੱਗਾ ਹੈਗਾ। ਬਾਕੀ ਨਿਸ਼ਾਨ ਵਗੈਰਾ ਤੁਸੀਂ ਵੇਖ ਸਕਦੇ ਹੋ, ਸਾਰੇ ਪੂਰੇ ਪ੍ਰੋਪਰ ਨਿਸ਼ਾਨ, ਧੁੰਨ ਤੇ ਵੀ ਜਿਹੜਾ ਨਿਸ਼ਾਨ ਹੈਗਾ, ਚਾਰੇ ਪੈਰ ਧੋਤੇ ਆ। ਮਾਲੀ ਬਹੁਤ ਵਧੀਆ ਦੋਸਤੋ। ਕੀਮਤ ਜਿਹੜੀ ਇਸ ਦੀ 20,000 ਰੁਪਈਆ ਬਾਈ ਉਹਨਾਂ ਨੇ ਡਿਮਾਂਡ ਕੀਤੀ ਆ। ਥੋੜ੍ਹਾ ਬਹੁਤਾ ਜਿਹੜਾ ਮਾਣ ਤਾਣ ਵੀ ਵਿੱਚ ਕਰ ਦੇਣਗੇ। ਮਾਲੀ ਵਧੀਆ ਖਰੀਦਣ ਵਾਲਾ ਹੈਗਾ। ਅੱਗੇ ਰੇਹੜੀ ਤੇ ਵੀ ਲਗਾ ਸਕਦੇ ਹੋ ਤੁਸੀਂ ਜਾ ਕੇ, ਅੱਗੇ ਬਿਲਕੁਲ ਕ੍ਰੋਸਿੰਗ ਕਰੇਗਾ, ਵਧੀਆ ਚੰਗੇ ਰਿਜ਼ਲਟ ਦੇਵੇਗਾ ਦੋਸਤੋ। ਨੀਲੀ ਰਾਵੀ ਦੇ ਵਿੱਚ ਇਹ ਮਾਲੀ ਪੈਂਦਾ ਹੈ। ਬਾਕੀ ਸਿੰਗਾਂ ਦੀ ਬਣਤਰ ਵੇਖ ਸਕਦੇ ਹੋ, ਕੱਦ ਕਾਠ ਸੋਹਣਾ ਮਾਲੀ ਦਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਖਰੀਦਣ ਦੇ ਇੱਛੁਕ ਹੋਣ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੁੱਲ ਵੀਰ ਨੇ ਪਹਿਲਾਂ ਬਹੁਤ ਜ਼ਿਆਦਾ ਵਾਜਬ ਕੀਤਾ 20,000। 20,000 ਦੇ ਵਿੱਚੋਂ ਵੀ ਜਿਹੜਾ ਥੋੜ੍ਹਾ ਬਹੁਤਾ ਮਾਣ ਤਾਣ ਆ ਉਹ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਇੱਕ ਜੈਨੂਅਨ ਜਿਹਾ ਰੇਟ ਆ। ਬਾਕੀ ਜਿਸ ਨੂੰ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਐਡਰੈਸ ਜਿਹੜਾ ਦੋਸਤੋ, ਤਕਰੀਬਨ ਤੁਸੀਂ ਤਰਨਤਾਰਨ ਪਹੁੰਚ ਕੇ ਅੱਗੇ 5-4 ਕਿਲੋਮੀਟਰ ਜਾ ਕੇ ਬਾਈਪਾਸ 'ਤੇ ਦੋਸਤੋ ਪਿੰਡ ਬੰਡਾਲਾ ਆ ਜਾਣਾ। ਬੰਡਾਲੇ ਤੁਸੀਂ ਜਾ ਕੇ ਵੀਰ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ। ਦੂਜੇ ਨੰਬਰ 'ਤੇ ਦੋਸਤੋ ਇਹ ਝੋਟੀ ਆ ਗਈ ਆ। ਝੋਟੀ ਵੀ ਤਕਰੀਬਨ 2 ਤੋਂ 2.5 ਸਾਲ, 2.5 ਸਾਲ ਦੇ ਨੀਅਰ ਏਜ ਹੈਗੀ ਇਸ ਝੋਟੀ ਦੀ। ਤਕਰੀਬਨ 12-13 ਮਦਰ ਦਾ ਮਿਲਕ ਰਿਹਾ ਹੈਗਾ ਜੀ। ਬਾਕੀ ਤੁਸੀਂ ਜਿਹੜੀ ਝੋਟੀ ਦੀ ਬਣਤਰ ਆ, ਬਿਲਕੁਲ ਮਾਲੀ ਦੇ ਜਿਹੜਾ ਤੁਹਾਨੂੰ ਕੱਟਾ ਦਿਖਾਇਆ ਆਪਾਂ ਪਹਿਲਾਂ, ਉਸ ਦੇ ਬਿਲਕੁਲ ਬਰਾਬਰ ਦੀ ਇਸ ਕੱਟੀ ਦੀ ਜਿਹੜੀ ਹਾਈਟ ਹੈਗੀ ਆ। ਬਾਕੀ ਸਿੰਗ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਪਿੱਠ ਪੂੜਾ ਵੇਖ ਸਕਦੇ ਹੋ ਝੋਟੀ ਦਾ, ਬਹੁਤ ਵਧੀਆ ਚੰਗਾ ਪਿੱਠ ਪੂੜਾ ਹੈਗਾ। ਥਣਾਂ ਦੀ ਬਣਤਰ ਜਿਹੜੀ ਆ, ਥਣ ਵੀ ਆ ਬਹੁਤ ਜ਼ਿਆਦਾ ਸੋਹਣੇ ਥਣ ਆ, ਝੋਲੀ ਝਾਲੀ ਸੋਹਣੀ ਆ। ਬਾਕੀ ਸਿੰਗਾਂ ਦੀ ਬਣਤਰ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਥੋੜ੍ਹਾ ਜਿਹਾ ਖੁੱਲ੍ਹਾ ਸਿੰਗ ਆ। ਬਾਕੀ ਝੋਟੀ ਬਿਲਕੁਲ ਫੱਬਦੀ ਆ। ਤਕਰੀਬਨ ਇਸ ਦੀ ਡਿਮਾਂਡ ਜਿਹੜੀ 20,000 ਰੁਪਈਆ ਦੋਸਤੋ ਵੀਰ ਨੇ ਕੀਤੀ ਆ, ਬਿਲਕੁਲ ਜੈਨੂਅਨ ਜਿਹਾ ਮੁੱਲ ਕੀਤਾ। ਜੇਕਰ ਕਿਸੇ ਨੇ ਜੋੜੀ ਲੈਣੀ ਹੋ ਵੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।